ਚਾਰ ਸਾਹਿਬ ਦੇ ਸਾਹਿਬ ਜਾਨਾ ਯਾਤ ਮਾਤਾ ਗੁਜਰੀ ਦੀ ਸ਼ਹਾਦਤ ਤੇ ਮੋਤੀ RAM ਮਹਿਰਾਜ ਦੀ ਸ਼ਹਾਦਤ ਦੇ ਸੰਬੰਧ ਵਿੱਚ ਨਿਕਲ ਆਇਆ ਕਿ ਸਹਿਲਾ ਵਧੀਆ ਹੁੰਦਾ ਕਿ ਪੁਲਿਸ ਦੇ ਤੇ ਜਿਹੜੀ ਹੈਗੀ ਆ ਕਿ ਪਬਲਿਕ ਨਹੀਂ ਆਪ ਸ਼ਾਂਤ ਪੈਂਦੀ ਕਿ ਜਿਹੜੇ ਕੋਈ ਕੰਦੇ ਹੋਰ ਪਰਸਨ ਹੈਗੇ ਆ ਉਹ ਕਬੂ ਜਲਦੀ ਆਉਂਦੇ ਇਨਫੋਰਮੇਸ਼ਨ ਮਿਲਦੀ ਆ ਜਿੰਨਾ ਹੀ ਪਿਆਰ ਕਰਾਂਗ ਉਹਨਾਂ ਵਧੀਏ ਰਹੇ ਅੱਜ ਚਾਰ ਸਾਹਿਬ ਜਦਿਆਂ ਦੇ ਮਾਤਾ ਗੁਜਰ ਕੌਰ ਜੀ ਮੋਤੀ RAM ਮਹਿਰਾਜ ਜੀ ਦੀ ਸ਼ਹਾਦਤ ਨੂੰ ਯਾਦ ਕਰਦੇ ਆਂ ਜਿਹੜਾ ਇਹ ਦੁੱਧਾ ਲੰਗਰ ਸਾਡੇ ਟਰੈਕ ਦੇ ਸਾਰੇ ਮੁਲਾਜ਼ਮਾਂ ਦੇ ਸਹਿਯੋਗ ਨਾਲ ਡਿੱਕੀ ਸਾਹਿਬ ਦੇ ਸਹਿਯੋਗ ਨਾਲ ਮਾਨਯੋਗ ਐਸਐਸਪੀ ਸਾਹਿਬ ਦੇ ਸਹਿਯੋਗ ਨਾਲ ਜਿਹੜਾ ਇਹ ਲੰਗਰ ਲਗਾਇਆ ਗਿਆ ਤੇ ਸੰਕਟਾਂ ਦੀ ਜਿਹੜੀ ਇਹ ਸੇਵਾ ਜਿਹੜੇ ਸਾਡੇ ਟਰੈਕ ਦੇ ਮੁਲਾਜ਼ਮਾਂ ਉਹ ਕਰਦੇ ਆਮ ਜਨਤਾ ਵੀ ਚਲੋ ਪ੍ਰਭਾਵਿਤ ਹੋਏਗੀ ਤੇ ਆਪੋ ਆਪਣੇ ਭਾਰ ਲਾਣਾ ਸਿਰ ਤੋਂ ਉਹਨਾਂ ਦੀ ਸਿੱਖਿਆ ਤੇ ਚੱਲਣਾ ਚਾਹੀਦਾ ਹੈ ਚਾਰ ਸਾਹਿਬ ਦੇ ਸਾਹਿਬ ਜਨਾਂ ਦੇ ਯਾਰ ਤੇ ਮਾਰਤਾ ਗੁਜਰੀ ਦੀ ਸ਼ਹਾਦਤ ਤੇ ਮੋਤੀ ਰਾਮ ਮਹਿਰਾ ਦੀ ਸ਼ਹਾਦਤ ਦੇ ਸੰਬੰਧ ਵਿੱਚ ਲਗਾਇਆ ਗਿਆ ਇਹ ਨਾ ਵਧੀਆ ਹੁੰਦਾ ਕਿ ਪੁਲਿਸ ਦੇ ਤੇ ਜਿਹੜੀ ਹੈਗੀ ਆ ਕਿ ਪਬਲਿਕ ਦੀ ਆਪ ਸੰਟ ਪੈਂਦੀ ਕਿ ਜਿਹੜੇ ਕੋਈ ਕੰਦੇ ਹੋਰ ਪਰਸਨ ਹੈਗੇ ਆ ਉਹ ਕੋਈ ਕਾਬੂ ਚਲਦੀ ਆਉਂਦੇ ਇਨਫੋਰਮੇਸ਼ਨ ਮਿਲਦੀ ਆ ਜਿੰਨਾ ਹੀ ਪਿਆਰ ਕਰਾਂਗੋਂ ਨਾਲ ਵਧੀਆ ਰਹੇਗਾ ਇਹ ਤੋਂ ਸਿੱਖਿਆ ਲੈਣੀ ਚਾਹੀਦੀ ਸਾਨੂੰ ਅੱਜ ਚਾਰ ਸਾਹਿਬ ਜਦਿਆਂ ਦੇ ਮਤਾ ਗੁਜਰ ਕੌਰ ਜੀ ਮੋਤੀराम ਮਹਿਰਾ ਜੀ ਦੀ ਸ਼ਹਾਦਤ ਨੂੰ ਯਾਦ ਕਰਦੇ ਆ ਜਿਹੜਾ ਇਹ ਦੁੱਧਾ ਲੰਗਰ ਸਾਡੇ ਟਰੈਪ ਦੇ ਸਾਰੇ ਮੁਲਾਜ਼ਮਾਂ ਦੇ ਸਹਿਯੋਗ ਨਾਲ ਡਿੱਕੀ ਸਾਹਿਬ ਦੇ ਸਹਿਯੋਗ ਨਾਲ ਮਾਨਯੋਗ ਐਸਐਸਪੀ ਸਾਹਿਬ ਦੇ ਸਹਿਯੋਗ ਨਾਲ ਇਹ ਲੰਗਰ ਲਗਾਇਆ ਗਿਆ ਤੇ ਸੰਤਾਂ ਦੀ ਜਿਹੜੀ ਇਹ ਸੇਵਾ ਜਿਹੜੇ ਸਾਡੇ ਟ੍ਰੈਫਿਕ ਦੇ ਮੁਲਾਜ਼ਮੋਂ ਕਰਦੇ ਆ ਆਮ ਜਨਤਾ ਵੀ ਚਲੋ ਪ੍ਰਭਾਵਿਤ ਹੋਏਗੀ ਇਹ ਆਪੋ ਆਪਣੇ ਭਾਰ ਲਾਣਾ ਸਿਰ ਤੋਂ ਉਹਨਾਂ ਦੀ ਸਿੱਖਿਆ ਤੇ ਚੱਲਣਾ ਚਾਹੀਦਾ ਤੇ ਇਹ ਕੋਈ ਏਡਾ ਤਗੜਾ ਇਕਨਿਕਾ ਜਿਹਾ ਪਰਾਲਾ ਆਇਆ ਕੋਈ ਏਡਾ ਤਗੜਾ ਕੰਮ ਨਹੀਂਗਾ ਉਹਨਾਂ ਦੀ ਸ਼ਹਾਦਤ ਦੇ ਅੱਗੇ ਕੁਝ ਨਹੀਂਗਾ ਹਾਂਜੀ ਸ਼ਹਿਰ ਵਾਸੀ ਵੀ ਸਾਰੇ ਜਿਹੜੇ ਨੇ ਮਤਲਬ ਇਸ ਸ਼ਹਾਦਤ ਨੂੰ ਨੋਕ ਰੱਖਦੇ ਹੋਏ ਜਿਹੜੇ ਆ ਸੇਵਾ ਕਰਦੇ ਆ ਉਹ ਮੁਲਾਜ਼ਮਾਂ ਦੀ ਵੇਲ ਹੀ ਨਹੀਂ ਲੱਗਦੀ ਹਾਂਜੀ ਬਿਲਕੁਲ ਡਿਊਟੀਆਂ ਬੜੀਆਂ ਨੇ ਵਿਜੀ ਭੜੇ ਨੇ ਇਸ ਕਰਕੇ ਫਿਰ ਇਹ ਕੰਮ ਵਾਸਤੇ ਤੇ ਟਾਈਮ ਚਾਹੀਦਾ ਨਹੀਂ ਮਾ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਮਤਲਬ ਸਾਬਜਾਦਿਆਂ ਦੀ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਆ ਮਾਨਯੋਗ ਐਸਐਸਪੀ ਸਾਹਿਬ ਨੇ ਜਿਹੜਾ ਹੈ ਇਹ ਕਪੜਾਲਾ ਕਰਨ ਵਾਲੋਂ ਸਾਰਿਆਂ ਨੂੰ ਕਿਹਾ ਹੈ ਕਿ ਤੁਸੀਂ ਆਪੋ ਆਪਣਾ ਯੋਗ ਯੋਗਦਾਨ ਬਣਦਾ ਹੈ ਉਹ ਕਰੋ ਆ ਚਲੋ ਜੀ ਜੇ ਸਾਰ ਰਹਿਣਗੇ ਫਿਰ ਤੇ ਚੱਲਦਾ ਰਹੇਗਾ ਕੰਮ ਚਾਰ ਸਾਹਿਬ ਦੇ ਸਾਬਜਾਦਿਆਂ ਦੇ ਯਾਰ ਤੇ ਮਾਤਾ ਗੁਜਰੀ ਦੀ ਸ਼ਹਾਦਤ ਤੇ ਮੋਤੀ ਗਰਾਮ ਮਹਿਰਾ ਦੀ ਸ਼ਹਾਦਤ ਦੇ ਸੰਬੰਧ ਵਿੱਚ ਲਾਇਆ ਗਿਆ ਹੈ ਪਹਿਲਾ ਵਧੀਆ ਹੁੰਦਾ ਕਿ ਪੁਲਿਸ ਦੇ ਤੇ ਜਿਹੜੀ ਹੈਗੀ ਆ ਕਿ ਪਬਲਿਕ ਦੀ ਆਪ ਸ਼ਾਂਤ ਰਹਿੰਦੀ ਜੀ ਜਿਹੜੇ ਕੋਈ ਕੰਦੇ ਹੋਰ ਪਰਸਨ ਹੈਗੇ ਆ ਉਹ ਕੋਈ ਕਾਬੂ ਚਲਦੀ ਆਉਂਦੇ ਇਨਫੋਰਮੇਸ਼ਨ ਮਿਲਦੀ ਆ ਜਿੰਨਾ ਹੀ ਪਿਆਰ ਕਰਾਂਗੇ ਉਹਨਾਂ ਵਧੀਆ ਰਹੇਗਾ ਇਹ ਤੋਂ ਸਿੱਖਿਆ ਲੈਣੀ ਚਾਹੀਦੀ ਸਾਨੂੰ ਅੱਜ ਚਾਰ ਸਾਹਿਬ ਜਦਿਆਂ ਦੇ ਮਤਾ ਗੁਜਰ ਕੌਰ ਜੀ ਮੋਤੀਰਾ ਮਹਿਰਾ ਜੀ ਦੀ ਸ਼ਹਾਦਤ ਨੂੰ ਯਾਦ ਕਰਦੇ ਆ ਜਿਹੜਾ ਇਹ ਦੁੱਧਾ ਲੰਗਰ ਸਾਡੇ ਟਰੈਕ ਦੇ ਸਾਰੇ ਮੁਲਾਜ਼ਮਾਂ ਦੇ ਸਹਿਯੋਗ ਨਾਲ ਡਿੱਪੀ ਸਾਹਿਬ ਦੇ ਸਹਿਯੋਗ ਨਾਲ ਮਾਨਜੋਗ ਐਸਐਸਪੀ ਸਾਹਿਬ ਦੇ ਸਹਿਯੋਗ ਨਾਲ ਜਿਹੜਾ ਇਹ ਲੰਗਰ ਲਗਾਇਆ ਗਿਆ ਤੇ ਸੰਕਤਾਂ ਦੀ ਜਿਹੜੀ ਇਹ ਸੇਵਾ ਜਿਹੜੇ ਸਾਡੇ ਸੈਟਰਫ ਦੇ ਮੁਲਾਜ਼ਮੋਂ ਕਰਦੇ ਆਂ ਆਮ ਜਨਤਾ ਵੀ ਚਲੋ ਪ੍ਰਭਾਵਿਤ ਹੋਏਗੀ ਤੇ ਆਪੋ ਆਪਣੇ ਭਾਰ ਲਾਣਾ ਸਿਰ ਤੋਂ ਉਹਨਾਂ ਦੀ ਸਿੱਖਿਆ ਦੇ ਚੱਲਣਾ ਚਾਹੀਦਾ ਹੈ ਤੇ ਇਹ ਕੋਈ ਏਡਾ ਤਗੜਾ ਇਕਨਿਕਾ ਜਿਹਾ ਪਰਾਲਾ ਆਇਆ ਕੋਈ ਏਡਾ ਤਗੜਾ ਕੰਮ ਨਹੀਂਗਾ ਉਹਨਾਂ ਦੀ ਸ਼ਹਾਦਤ ਦੇ ਅੱਗੇ ਕੁਝ ਨਹੀਂਗਾ ਹਾਂਜੀ ਸ਼ਹਿਰ ਵਾਸੀ ਵੀ ਸਾਰੇ ਜਿਹੜੇ ਨੇ ਮਤਲਬ ਇਸ ਸ਼ਹਾਦਤ ਨੂੰ ਨੋਕ ਰੱਖਦੇ ਹੋਏ ਜਿਹੜੇ ਆ ਸੇਵਾ ਕਰਦੇ ਆਂ ਮੁਲਾਜ਼ਮਾਂ ਦੀ ਵੇਲ ਹੀ ਨਹੀਂ ਲੱਗਦੀ ਸੂਟੀਆਂ ਬੜੀਆਂ ਨੇ ਵਿਜੀ ਭੜੇ ਨੇ ਇਸ ਕਰਕੇ ਫਿਰ ਇਹ ਕੰਮ ਵਾਸਤੇ ਤੇ ਟਾਈਮ ਚਾਹੀਦਾ ਜੀ ਮਾ ਗੁਰੂ ਸਾਹਿਬ ਦੀ ਸਿਹਤ ਨੂੰ ਮਤਲਬ ਸਾਬ ਜਦਿਆਂ ਦੀ ਸਿਹਤ ਨੂੰ ਮੁੱਖ ਰੱਖਦੇ ਹੋਏ ਆ ਮਾਨਯੋਗ ਐਸਐਸਪੀ ਸਾਹਿਬ ਨੇ ਜਿਹੜਾ ਹੈ ਇਹ ਕਪੜਾਲਾ ਕਰਨ ਵਾਲੋਂ ਸਾਰਿਆਂ ਨੂੰ ਕਿਹਾ ਹੈ ਕਿ ਤੁਸੀਂ ਆਪੋ ਆਪਣਾ ਜੋਗ ਯੋਗਦਾਨ ਬਣਦਾ ਹੈ ਉਹ ਕਰੋ ਆ ਚਲੋ ਜੀ ਜੇ ਸਾਰ ਰਹਿਣਗੇ ਫਿਰ ਤੇ ਚੱਲਦਾ ਰਹੇਗਾ